ਕੀ ਕਾਰਨ ਹੋਇਆ ਜੀ ਇੱਥੇ?
ਦੇਖੋ ਜੀ, ਪਰਸੋਂ 8 ਤਰੀਕ ਦੀ ਰਾਤ ਲਗਭਗ 11, 11:30 ਦਾ ਟਾਈਮ ਸੀ ਤੇ ਉੱਥੋਂ ਆਮ ਲੋਕਾਂ ਵੱਲੋਂ ਸ਼ਿਕਾਇਤ ਆਈ ਸੀ ਕਿ ਬੰਡਾਲਾ ਜਿਹੜਾ ਪਿੰਡ ਆ ਤੇ ਨਾਲ ਢਾਬਸਰ ਗੁਰਦੁਆਰਾ ਜੋ ਪੁਲ ਆ ਪੱਟੀ ਹਲਕੇ ਨੂੰ ਤੇ ਫਿਰੋਜ਼ਪੁਰ ਹਲਕੇ ਨੂੰ ਜੋੜਦਾ ਹੈ, ਉੱਥੇ ਉੱਤੇ ਨਜਾਇਜ਼ ਮਾਈਨਿੰਗ ਚੱਲ ਰਹੀ ਸੀ। ਤੇ ਜਦ ਸਾਨੂੰ ਫੋਨ ਆਇਆ ਤਾਂ ਅਸੀਂ ਲਗਭਗ 25 ਤੋਂ 30 ਬੰਦੇ ਗੱਡੀਆਂ ਲੈ ਕੇ ਤੇ ਅਸੀਂ ਉੱਥੇ ਪਹੁੰਚੇ ਤੇ ਪਹੁੰਚਣ ਤੋਂ ਬਾਅਦ ਅਸੀਂ SHO ਸਾਹਿਬ ਨਾਲ ਗੱਲ ਹੋਈ ਆਰਐਫਕੇ ਨਾਲ, ਉਹਨਾਂ ਨੇ ਗੁਰਪ੍ਰੀਤ ਸਿੰਘ ਦੀ ਡਿਊਟੀ ਲਾਈ। ਓਨਾ ਚਿਰ ਨੂੰ ਦੋ ਟਿੱਪਰ ਜਿਹੜੇ ਭਰ ਕੇ ਨਿਕਲ ਚੁੱਕੇ ਸੀ। ਉਹ ਵੀਡੀਓ 'ਚ ਵੀ ਤੁਸੀਂ ਦੇਖਿਆ, ਵਾਇਰਲ ਹੋਈ ਆ। ਦੋ ਟਿੱਪਰ ਜਿਹੜੇ ਆ ਉਹ ਤਰਨਤਾਰਨ ਵਾਲੀ ਹੱਦ ਦੇ ਉੱਤੇ ਜੋ ਤੂਤਾਂ ਦੀ ਚੌਂਕੀ ਆ, ਪੁਲ ਦੇ ਉੱਤੇ ਨਾਕਾ ਲੱਗਾ ਹੈ, ਉਹ ਨਾਕੇ ਦੇ ਉੱਤੇ ਹੈਂਡਓਵਰ ਕਰਾਏ। ਦੋ ਟਿੱਪਰ ਆ, ਨਾਲ ਦੋ ਮੁਲਾਜ਼ਮ ਆ, ਜਿਹੜੇ ਡਰਾਈਵਰ ਨੇ, ਚਾਲਕ, ਉਹਨਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ। ਤੇ ਕੱਲ੍ਹ ਤੋਂ, ਪਰਸੋਂ ਤੋਂ ਲੈ ਕੇ ਅੱਜ ਤੱਕ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਤੇ, ਕਿਉਂਕਿ ਇਹ ਜਿਹੜਾ ਮਾਫੀਆ ਹੈ, ਰੇਤ ਮਾਫੀਆ ਹੈ, ਉਹਦੇ ਨਾਲ ਪੁਲਿਸ ਦੀ ਵੱਡੇ ਪੱਧਰ ਦੇ ਉੱਤੇ ਮਿਲੀ ਭੁਗਤ ਚੱਲ ਰਹੀ ਹੈ। ਕਿਉਂਕਿ ਇੱਕ ਤਾਂ ਤਰਫੋਂ ਸਰਕਾਰ ਕਹਿ ਰਹੀ ਆ ਵੀ ਅਸੀਂ ਨਜਾਇਜ਼ ਮਾਈਨਿੰਗ ਨਹੀਂ ਹੋਣ ਦਿੱਤੀ ਜਾਊਗੀ, ਨਾ ਤਾਂ ਅਜੇ ਤੱਕ ਕਿਤੇ ਕੋਈ ਖੱਡਾ ਚੱਲਿਆ, ਨਾ ਅਜੇ ਤੱਕ ਕਿਸੇ ਵੀ ਖੱਡੇ ਦੇ ਉੱਤੇ ਸਰਕਾਰੀ ਤੌਰ ਦੇ ਉੱਤੇ ਲੀਗਲ ਕੰਮ ਚੱਲ ਰਿਹਾ। ਨਜਾਇਜ਼ ਮਾਈਨਿੰਗ ਆ ਜਿਹੜੀ, ਨਜਾਇਜ਼ ਟਿੱਪਰ ਫੜੇ ਗਏ ਆ, ਜਿਹੜੇ ਤੂਤਾਂ ਦੀ ਚੌਂਕੀ ਆ ਉਹਦੇ ਹੈਂਡਓਵਰ ਹੋਏ ਆ, ਅਜੇ ਤੱਕ ਕੋਈ ਉਹਦੀ ਰਿਪੋਰਟ ਨਹੀਂ ਆ, ਕੋਈ ਕੁਛ ਨਹੀਂ ਆ, ਨਾ ਅਜੇ ਤੱਕ ਉਹਦੇ ਤੇ ਕਾਰਵਾਈ ਕੀਤੀ ਗਈ ਆ। ਉਸ ਤੋਂ ਬਾਅਦ ਜੀ ਆਰਐਫਕੇ ਵਾਲੇ SHO ਸਾਹਿਬ ਨੇ ਗੁਰਪ੍ਰੀਤ ਸਿੰਘ ਨੂੰ ਭੇਜਿਆ ਸੀ। ਉਸ ਟਾਈਮ ਇੱਕ ਟਿੱਪਰ ਅਤੇ ਇੱਕ ਪੋਕਲੈਂਡ ਜਿਹੜੀ ਆ ਗੁਰਦੁਆਰਾ ਸਾਹਿਬ ਖੜ੍ਹੀ ਸੀ, ਉਹਨਾਂ ਮੌਕੇ ਤੇ ਦੇਖੀ ਆ ਤੇ ਉਹ ਦਿਖਾ ਕੇ ਅਸੀਂ ਵਾਪਸ ਆ ਗਏ ਆ। ਤੇ ਉਸ ਤੋਂ ਬਾਅਦ ਕੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ, ਕਿਉਂਕਿ ਸਾਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਇੱਕ ਉੱਥੇ ਕੈਮਰੇ ਲੱਗੇ ਹੋਏ ਆ ਬੰਡਾਲੇ ਪੁਲ ਦੇ ਉੱਤੇ, ਜਿੱਥੋਂ ਤਰਨਤਾਰਨ ਨੂੰ ਕ੍ਰੋਸ ਹੋਈਦਾ ਹੈ, ਤੂਤਾਂ ਵਾਲੀ ਚੌਂਕੀ ਵਾਲੇ ਜਿਹੜੇ ਉੱਥੇ ਮੁਲਾਜ਼ਮ ਬੈਠੇ ਆ, ਉਹ ਕੈਮਰੇ ਦੀ ਨਿਗਾਹ ਦੇ ਵਿੱਚ ਦੀ ਡੇਲੀ ਟਿੱਪਰ ਲੰਘਦੇ ਆ। ਉਸ ਦਿਨ ਵੀ ਉਹ ਕੈਮਰੇ ਚੈੱਕ ਕਰਕੇ ਦੇਖ ਸਕਦੇ ਹੋ, ਉਹਦੇ ਵਿੱਚ ਦੋ ਟਿੱਪਰ ਆ, ਨਾਲ ਵੀਡੀਓ 'ਚ ਮੁਲਾਜ਼ਮ ਵੀ ਦਿਖਦੇ ਪਏ ਆ।
ਇਹ ਕਿਸ ਤਰੀਕ ਦੀ ਗੱਲ ਹੈ ਜੀ?
ਇਹ ਪਰਸੋਂ 8 ਤਰੀਕ ਰਾਤ ਦੀ ਗੱਲ ਆ ਜੀ। 8 ਤਰੀਕ ਰਾਤ ਨੂੰ ਜਿਹੜੀ ਆ ਟਿੱਪਰ ਇਹ ਫੜੇ ਗਏ ਆ ਜੀ, ਦੋ ਭਰੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹਦੇ ਵਿੱਚ ਜਿਹਦੀ ਵੀ ਮਿਲੀ ਭੁਗਤ ਆ, ਚਾਹੇ ਕੋਈ ਪ੍ਰਸ਼ਾਸਨ ਆ, ਕਿਉਂਕਿ ਪੁਲਿਸ ਅਧਿਕਾਰੀ ਸਾਰੇ ਮਾੜੇ ਨਹੀਂ ਹੁੰਦੇ। ਕੁਛ ਕੁ ਅਧਿਕਾਰੀ ਜਿਹੜੇ ਮਾੜੇ ਆ, ਉਹ ਸਾਰੀ ਪੁਲਿਸ ਨੂੰ ਬਦਨਾਮ ਕਰਦੇ ਆ। ਤੇ ਅਸੀਂ ਇਹ ਕਹਿੰਦੇ ਆ ਜੀ, ਮਾਈਨਿੰਗ ਤੇ ਪੁਲਿਸ ਡਿਪਾਰਟਮੈਂਟ ਜਿਹੜਾ ਹੈ, IG, DIG ਸਾਹਿਬ, SSP ਸਾਹਿਬ, ਉਹਨਾਂ ਦੋਸ਼ੀਆਂ ਤੇ ਕਾਰਵਾਈ ਕਰਨ। ਜਿਹਦਾ ਟਿੱਪਰ ਫੜੀਚੇ ਆ, ਅਜੇ ਵੀ ਤੂਤੀ ਚੌਂਕੀ ਦੇ ਵਿੱਚ ਨੇ, ਤੇ ਫਿਰ ਉਹਦੇ ਤੇ ਟਿੱਪਰਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ ਗਈ 2 ਦਿਨ ਦੇ ਬੀਤ ਜਾਣ ਦੇ ਬਾਵਜੂਦ ਵੀ, ਕਿਉਂਕਿ ਮੌਕੇ ਤੇ ਫੜੇ ਗਏ ਆ। ਤੇ ਜੇ ਉਹ ਟਿੱਪਰ ਛੱਡ ਦਿੱਤੇ ਗਏ ਨੇ, ਸਾਨੂੰ ਕੋਈ ਸੂਚਨਾ ਮਿਲਦੀ ਆ ਵੀ ਸ਼ਾਇਦ ਛੱਡ ਦਿੱਤੇ ਆ, ਜੇ ਉਹ ਛੱਡ ਦਿੱਤੇ ਗਏ ਤੇ ਉਹਨਾਂ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹ ਮਿਲੀ ਭੁਗਤ ਨਾਲ ਕੰਮ ਚੱਲ ਰਿਹਾ। ਇਹ ਜਿਹੜੀ ਆ ਇੱਕ ਬੰਨੋਂ ਜ਼ਿਮੀਂਦਾਰ ਜਿਹੜਾ ਇਹ ਪਾਣੀ ਦੇ ਨਾਲ ਜ਼ਮੀਨਾਂ ਰੁੜੀਆਂ ਸੀ, ਉਹਨਾਂ ਦੀ ਸਾਨੂੰ ਸ਼ਿਕਾਇਤ ਆਈ ਆ ਵੀ ਪ੍ਰਧਾਨ ਜੀ ਤੁਸੀਂ ਸਾਡੀ ਹੈਲਪ ਕਰੋ, ਸਾਡੀ ਕੋਈ ਸੁਣ ਨਹੀਂ ਰਿਹਾ। ਉਹਨਾਂ ਮਸਾਂ ਜ਼ਮੀਨਾਂ ਪੱਧਰ ਕਰਕੇ ਆਪਦੀਆਂ ਆਬਾਦ ਬਣਾਈਆਂ ਨੇ ਤੇ ਅੱਜ ਫਿਰ ਉਹ ਜ਼ਮੀਨਾਂ ਦੇ ਵਿੱਚ ਖੱਡੇ ਮਾਰ ਕੇ ਉਹਨਾਂ ਦੀਆਂ ਖਰਾਬ ਕੀਤੀਆਂ ਜਾ ਰਹੀਆਂ।